ਇਹ ਕਿਵੇਂ ਹੋ ਸਕਦਾ ਹੈ ਕਿ ਜਿਵੇਂ ਕਹਿ ਰਹੇ ਆ ਕਿ ਜਿੰਨੀ ਦੇਰ ਅਸੀਂ ਕੇਸ ਨਹੀਂ ਰਜਿਸਟਰ ਕੀਤਾ, ਉਨੀ ਦੇਰ ਕੌਣ ਇਹ ਰਜਿਸਟਰ ਕਰ ਸਕਦਾ ਹੈਗਾ? ਜੇ ਕਿਸੇ ਘਰ ਦਾ ਮਾਤਾ ਪਿਤਾ ਕੋਈ ਚੱਕ ਕੇ ਲੈ ਜੇ ਤੇ ਉਹ ਆਪਣਾ ਪੜਤਾਲ ਨਾ ਕਰਵਾਵੇ, ਇਹ ਤਾਂ ਬਹੁਤ ਅਣਗਹਿਲੀ ਵਾਲੀ ਗੱਲ ਹੈਗੀ ਹੈ। ਹੁਣ ਗੁਰੂ ਗ੍ਰੰਥ ਸਾਹਿਬ ਕਿੱਥੇ ਵੱਸਦੇ ਆ, 328 ਸਰੂਪ ਕਿਸ ਹਾਲਾਤ 'ਚ ਹੈਗੇ, ਇਹ ਤਾਂ ਸਾਰੇ ਕੌਮ ਨੂੰ ਫਿਕਰ ਹੈ। ਜੇ ਸਟੇਟ ਇਹਦੀ ਪੜਤਾਲ ਕਰਕੇ ਸਾਨੂੰ ਦੱਸ ਦੇਣ ਕਿ ਗੁਰੂ ਸਾਹਿਬ ਕਿੱਥੇ ਸੁਸ਼ੋਭਿਤ ਆ, ਕਿਸ ਹਾਲਾਤ 'ਚ ਹੈ, ਅਸੀਂ ਤਾਂ ਧੰਨਵਾਦੀ ਹੋਣਾ ਚਾਹੀਦਾ ਹੈ ਕਿ ਗੁਰੂ ਸਾਹਿਬ ਦੀ ਪੜਤਾਲ ਹੋ ਰਹੀ ਹੈ। ਤੇ ਇਹ ਪੁੱਠੇ ਕਹਿ ਰਹੇ ਕਿ ਇਹਨੂੰ ਲੱਭੋ ਨਾ, ਇਹਨਾਂ ਦਾ ਪਤਾ ਨਾ ਕਰੋ। ਅਸੀਂ ਕਹਿੰਦੇ ਆ ਕਿ ਠੀਕ ਹੈ, ਜੇ ਤੁਸੀਂ ਕਹਿੰਦੇ ਹੋ ਠੀਕ ਠਾਕ ਹੈ ਤਾਂ ਸਾਨੂੰ ਦੱਸ ਦਿਓ ਕਿੱਥੇ ਹੈ, ਉਹਨਾਂ ਦਾ ਵੇਰਵਾ ਦੇ ਦਿਓ, ਉਹਨਾਂ ਨੂੰ ਦਿਖਾ ਦਿਓ। ਸਿੱਖ ਕੌਮ ਦੇ ਮਨ 'ਚ ਫਿਕਰ ਹੈ ਤੇ ਅਸੀਂ ਤਾਂ ਇਹਦੇ ਬਰਖਲਾਫ ਕੇਸ ਵੀ ਪਾਇਆ ਹੋਇਆ ਹੈ।
ਸ੍ਰੀ ਅਕਾਲ ਤਖਤ ਸਾਹਿਬ ਦੀ ਸਿਧਾਂਤ ਦੇ ਉੱਤੇ, ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਦੇ ਉੱਤੇ ਜਿਹੜਾ ਉਹ ਸਿੱਧਾ ਹਮਲਾ ਇਹ FIR ਦਰਜ ਕਰਕੇ। ਕਿਉਂ ਹਮਲਾ? ਕਿਉਂਕਿ ਤੁਸੀਂ ਇਹ ਜਿਹੜਾ ਇੱਕ ਪਹਿਲਾਂ ਪੋਲੀਟੀਕਲ ਮੋਟਿਵ ਦੇ ਨਾਲ ਪਹਿਲਾਂ ਇੱਕ ਸਿਰਜਿਆ ਮਾਹੌਲ ਸਿਰਜੀ ਰੱਖਿਆ ਜਿਹੜਾ ਬੇਅਦਬੀ ਦੇ ਸੰਬੰਧ ਵਿੱਚ ਸੀ। ਅੱਜ ਜਦੋਂ ਲੋਕਾਂ ਨੂੰ ਉਸ ਗੱਲ ਦੀ ਸਮਝ ਆਈ ਕਿ ਬੇਅਦਬੀ ਤਾਂ ਜਿਵੇਂ ਸਾਹਿਬ ਜਸਟਿਸ ਜੋਰਾ ਸਿੰਘ ਹੋਣਾਂ ਨੇ ਆਪਣੀ ਰਿਪੋਰਟ ਦੇ ਵਿੱਚ ਜਿਹੜਾ ਉਹ ਸਪਸ਼ਟ ਕੀਤਾ ਕਿ ਬੇਅਦਬੀ ਦੇ ਪਿੱਛੇ ਤਾਂ ਜਿਹੜਾ ਉਹ ਆਮ ਆਦਮੀ ਪਾਰਟੀ ਖੁਦ ਆ, ਤੇ ਉਹਦੇ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਨਕਾਰਨਾ ਸ਼ੁਰੂ ਕਰ ਦਿੱਤਾ। ਤੁਹਾਡਾ ਇੱਕ ਬੰਦਾ ਬੁਲਾਰਾ ਇੱਕ ਦਿਨ ਕਹਿ ਰਿਹਾ ਸੀ ਕਿ ਸਿਆਲਕਾ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਵਜੋਂ ਪ੍ਰੈਸ ਨਾਲ ਡੀਲ ਕਰ ਰਿਹਾ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਵਜੋਂ ਡੀਲ ਕਰਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵਜੋਂ ਡੀਲ ਕਰਾਂ, ਇਹਦੇ ਵਿੱਚ ਤੁਹਾਡੇ ਬੰਦਿਆਂ ਤੇ ਅਸੀਂ ਕਦੋਂ ਸਵਾਲ ਚੁੱਕਦੇ ਹਾਂ ਵੀ ਉਹ ਕਿਸ ਤਰ੍ਹਾਂ ਕਰਦੇ ਆ। ਮੈਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਿਆ ਵਾਂ ਸੰਤ ਸਮਾਜ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਸਾਂਝਾ ਮੈਂਬਰ ਬਣਿਆ। ਇਸ ਕਰਕੇ ਅਜਿਹਾ ਸਵਾਲ ਦੁਬਾਰਾ ਨਹੀਂ ਕਰਨਾ। ਮੈਂ ਹੁਣ ਤੁਹਾਡਾ ਜੋ ਤੁਸੀਂ ਕਰ ਰਹੇ ਜੇ ਇਸ ਸੰਬੰਧ ਦੇ ਵਿੱਚ, ਉਹ ਚੀਜ਼ ਨੂੰ ਤੁਹਾਡੇ ਸਾਹਮਣੇ ਲਿਆਉਣਾ ਚਾਹੁੰਦਾ ਮੈਂ ਸੰਗਤ ਦੇ ਸਾਹਮਣੇ ਕਿ ਆਹ ਸਿਵਲ ਪ੍ਰੋਸੀਜਰ ਕੋਡ ਆ, ਇਹਦੇ ਮੁਤਾਬਕ ਧਾਰਮਿਕ ਸੰਸਥਾਵਾਂ ਤੇ ਧਾਰਮਿਕ ਜਿਹੜੀਆਂ ਇੰਸਟੀਟਿਊਸ਼ਨਸ ਨੇ ਉਹਨਾਂ ਦੇ ਖਿਲਾਫ ਆ IPC ਨਹੀਂ ਲਾਗੂ ਹੁੰਦੀ ਜਾਂ ਦੂਸਰੇ ਐਕਟ ਨਹੀਂ ਲਾਗੂ ਹੁੰਦੇ। ਉਹਦੇ ਸੰਬੰਧ ਵਿੱਚ ਜੇ ਕੋਈ ਲਾਗੂ ਹੋਣਾ ਤੇ ਉਹ ਹੋਣਾ ਸੈਕਸ਼ਨ 92 CPC। ਇਹਦੇ ਤੋਂ ਇਲਾਵਾ ਇਹ ਪੜ੍ਹ ਕੇ ਵੇਖ ਲਿਓ ਮੁੜ ਕੇ ਮੇਰੇ ਤੋਂ ਬਿਨਾਂ, ਪਰ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਸਿੱਖ ਗੁਰਦੁਆਰਾ ਐਕਟ 1925 ਦੇ ਅਨੁਸਾਰ ਹੋਂਦ ਦੇ ਵਿੱਚ ਆਈ ਹੈ ਤੇ ਇਹਦੇ ਆਪਣੇ ਪ੍ਰੋਵੀਜ਼ਨ ਨੇ।
ਇਹਦੇ ਵਿੱਚ ਸੈਕਸ਼ਨ 142 ਆ ਸਿੱਖ ਗੁਰਦੁਆਰਾ ਐਕਟ ਦਾ, ਜਿਹਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਕੋਈ ਬੰਦਾ ਹੇਰਾਫੇਰੀ ਕਰਦਾ ਜਾਂ ਕੋਈ ਗਬਨ ਕਰਦਾ ਜਾਂ ਕੋਈ ਆਪਣੀ ਜ਼ਿੰਮੇਵਾਰੀ ਦੇ ਵਿੱਚ ਕੁਤਾਹੀ ਕਰਦਾ ਤੇ ਉਹਦੇ ਖਿਲਾਫ 142 ਅਧੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਜਿਹੜੀ ਉਹ ਕਾਰਵਾਈ ਕਰ ਸਕਣ ਦੇ ਸਮਰੱਥ ਹੈ। ਇਹ ਤੋਂ ਇਲਾਵਾ ਤੁਹਾਂ ਪਰਚਾ ਦਰਜ ਕੀਤਾ ਕਿਉਂਕਿ ਸਰਕਾਰ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕਰਨਾ ਸੀ ਨਾ, ਸਰਕਾਰ ਨੇ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਤੇ ਹਮਲਾ ਕਰਕੇ ਵਿੱਚ ਵੜਨ ਦੀ ਕੋਸ਼ਿਸ਼ ਕਰਨੀ, ਤਾਂ ਤੁਸੀਂ IPC ਦੇ ਵਿੱਚ ਜਿਹੜੇ ਆ ਪਰਚਾ ਦਰਜ ਕੀਤਾ। ਪਰ IPC ਦੇ ਆ ਜਿਹੜੀ ਆ ਇਹਦੀ ਬੁੱਕ ਆ, ਇਹਦੇ ਮੁਤਾਬਕ ਪੜ੍ਹ ਕੇ ਵੇਖ ਲਓ, ਮੈਨੂੰ ਵੈਸੇ ਹੀ ਔਨ ਟਿਪਸ ਹੈ, ਮੈਨੂੰ ਤੁਹਾਡੇ ਦੱਸਣ ਦੀ ਲੋੜ ਨਹੀਂ। ਉਹਦੇ ਮੁਤਾਬਕ 409 ਉੱਥੇ ਬਣਦੀ ਹੈ ਜਿੱਥੇ ਕੋਈ ਬੰਦਾ ਪਬਲਿਕ ਸਰਵੈਂਟ ਹੈ। ਪਬਲਿਕ ਸਰਵੈਂਟ ਜਿਹੜਾ ਉਹ ਸਾਡੇ ਜਿਹੜੇ ਅਦਾਰੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰਿਆਂ ਦੇ ਵਿੱਚ ਜਿਹੜੇ ਮੁਲਾਜ਼ਮ ਨੇ, ਉਹ ਸਾਡੇ ਪਬਲਿਕ ਸਰਵੈਂਟ ਦੇ ਵਿੱਚ ਨੇ। ਪਬਲਿਕ ਸਰਵੈਂਟ ਦੀ ਡੈਫੀਨੇਸ਼ਨ ਪੜ੍ਹ ਲਓ, ਉਹਦੇ ਸਰਕਾਰ ਦਾ, ਸੈਂਟਰ ਸਰਕਾਰ ਦਾ ਜਿਹੜੇ ਨੁਮਾਇੰਦੇ ਨੇ, ਜਿਹੜੀਆਂ ਸਰਕਾਰ ਨਾਲ ਸੰਬੰਧਿਤ ਨੇ, ਜਿਵੇਂ ਜ਼ਿਲ੍ਹਾ ਪ੍ਰੀਸ਼ਦ ਹੋ ਗਈ, ਕੋਈ MLA ਹੋ ਗਿਆ, ਕੋਈ ਆਪਣਾ MP ਹੋ ਗਿਆ, ਉਹ ਬੰਦੇ ਜਿਹੜੇ ਪਬਲਿਕ ਸਰਵੈਂਟ ਦੀ ਡੈਫੀਨੇਸ਼ਨ ਚ ਆਉਂਦੇ ਨੇ। ਤੇ ਤੁਸੀਂ ਜਿਹੜਾ ਇਹ ਤੁਹਾਡਾ ਸੈਕਸ਼ਨ ਹੀ ਐਪਲੀਕੇਬਲ ਨਹੀਂ ਹੈਗਾ, ਤੁਸੀਂ ਉਹ ਲਾਤਾ ਕਿਉਂਕਿ ਇਹਦੇ ਵਿੱਚ ਸਜ਼ਾ ਜਿਹੜੀ ਉਹ 10 ਸਾਲ ਆ। ਇਸ ਚੀਜ਼ ਨੂੰ ਅੱਗੇ ਖੜਨ ਵਾਸਤੇ ਜਿਹੜੇ ਦੂਸਰੇ 295 ਉੱਥੇ ਹੈਗਾ ਜਿੱਥੇ ਕੋਈ ਧਾਰਮਿਕ ਜਗ੍ਹਾ ਦੇ ਵਿੱਚ ਜਾ ਕੇ, ਕਿਸੇ ਇਮਾਰਤ ਦੇ ਵਿੱਚ ਜਾ ਕੇ, ਕਿਸੇ ਗੁਰਦੁਆਰਾ, ਮੰਦਰ, ਮਸਜਿਦ ਦੇ ਵਿੱਚ ਜਾ ਕੇ ਕੋਈ ਭੰਨ ਤੋੜ ਕਰਦਾ ਤੇ ਉੱਥੇ 295 ਲੱਗਦੀ ਹੈ। 295 ਹੈਗੀ ਜਿੱਥੇ ਕੋਈ ਸਾਹਮਣੇ ਆਉਂਦੀ ਹੈ, ਕੋਈ ਬੇਅਦਬੀ ਹੋਈ ਸਾਹਮਣੇ ਆਉਂਦੀ ਹੈ, ਉੱਥੇ ਲੱਗਦੀ ਹੈ। ਇਸੇ ਤਰ੍ਹਾਂ ਤੁਸੀਂ ਜਿਹੜੀ ਆ 465 ਲਾ ਦਿੱਤੀ ਜਿਹੜੀ ਐਪਲੀਕੇਬਲ ਨਹੀਂ ਹੈਗੀ। ਸੈਕਸ਼ਨ 5 ਲਾਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਐਕਟ, ਇਹਦੇ ਤੋਂ ਇਲਾਵਾ ਤੁਸੀਂ ਇਹਦੇ ਵਿੱਚ ਇੱਕ ਐਡੀਸ਼ਨ ਹੋਰ ਕਰ ਦਿੱਤੀ। ਇਹ ਜਿਹੜੀਆਂ ਵਾ, ਇਹ ਸਾਰੀਆਂ ਚੀਜ਼ਾਂ ਤੁਸੀਂ ਸਿਰਫ ਆਪਣੀ ਐਂਟਰੀ ਮਾਰਨ ਦੇ ਕਰਕੇ ਲਾਈਆਂ ਨੇ, ਜਿਹੜੀਆਂ ਐਪਲੀਕੇਬਲ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਸੰਸਥਾ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਉੱਤੇ ਬਣੀ ਕਮੇਟੀ ਨੇ ਜੋ ਰਿਪੋਰਟ ਸਬਮਿਟ ਕੀਤੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਅਧਿਕਾਰ ਦੀ ਵਰਤੋਂ ਕਰਦਿਆਂ ਉਹਨਾਂ ਬੰਦਿਆਂ ਦੇ ਜਿਹੜੇ ਫੰਡ ਉਹ ਰੋਕ ਲਏ, ਉਹਨਾਂ ਨੂੰ ਮੁਅੱਤਲ ਕਰ ਦਿੱਤਾ। ਤੇ ਉਹਦੇ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 100 ਸਾਲਾ ਸ਼ਤਾਬਦੀ ਦੇ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਜਦੋਂ ਪੰਥ ਦੀਆਂ ਸਾਰੀਆਂ ਜਥੇਬੰਦੀਆਂ ਉੱਥੇ ਨੇ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੌਜੂਦ ਹੈ, ਦਮਦਮੀ ਟਕਸਾਲ, ਹੋਰ ਟਕਸਾਲਾਂ, ਨਿਹੰਗ ਸਿੰਘ ਜਥੇਬੰਦੀਆਂ, ਨਿਰਮਲੇ ਉਦਾਸੀ ਸੰਪਰਦਾਵਾਂ, ਸਿੰਘ ਸਭਾਵਾਂ, ਨਾਨਕਸਰ ਵਾਲੇ ਤੇ ਹੋਰ ਜਿਹੜੀਆਂ ਜਥੇਬੰਦੀਆਂ ਨੇ, ਉਹ ਸਾਰੀਆਂ ਦੇ ਸਾਰੀਆਂ ਉੱਥੇ ਸੀ। ਉਸ ਦਿਨ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਇਸ ਗੱਲ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸ ਕਾਰਵਾਈ ਦੇ ਉੱਤੇ ਮੋਹਰ ਲਾ ਦਿੱਤੀ ਸੀ ਕਿ ਜੋ ਬਣਦੀ ਸਜ਼ਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੇ ਦਿੱਤੀ ਆ ਤੇ ਕਿਤੇ ਕੋਈ ਬੇਅਦਬੀ ਨਹੀਂ ਹੋਈ, ਕਿਤੇ ਕੋਈ ਅਜਿਹੀ ਘਟਨਾ ਨਹੀਂ ਵਾਪਰੀ। ਇਸ ਕਰਕੇ ਇਸ ਮਾਮਲੇ ਨੂੰ ਉੱਥੇ ਹੀ ਖਤਮ ਕਰ ਦਿੱਤਾ ਜਾਵੇ, ਜਿਹਨੂੰ ਸਿੱਖ ਪੰਥ ਨੇ ਮੰਨ ਲਿਆ।
328 ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਲਾਪਤਾ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜੇ ਨੇ ਧਾਮੀ ਸਾਹਿਬ, ਉਹ ਇਹ ਗੱਲ ਕਹਿੰਦੇ ਨੇ ਕਿ ਇਹ ਸਿੱਖ ਮਾਮਲਿਆਂ ਦੇ ਵਿੱਚ ਸਿੱਧੀ ਦਖਲ ਅੰਦਾਜ਼ੀ ਹੈ, ਜਦੋਂ ਕਿ ਇਹ ਮਾਮਲਾ FIR ਤੱਕ ਜਾਂ SIT ਤੱਕ ਪਹੁੰਚਣ ਦਾ ਕਾਰਨ ਕੀ ਬਣਿਆ, ਤੁਸੀਂ ਸਾਰੇ ਜਾਣਦੇ ਹੋ। ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਈ ਸੀ। ਉਸ ਪਟੀਸ਼ਨ ਦਾ ਨਿਪਟਾਰਾ ਕਰਦਿਆਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਆਦੇਸ਼ ਦਿੱਤਾ ਸੀ ਕਿ ਇਹਦੀ ਫਰਦਰ ਇਨਵੈਸਟੀਗੇਸ਼ਨ ਸਰਕਾਰ ਕਰੇ। ਉਸੇ ਮਾਮਲੇ ਦੇ ਵਿੱਚ FIR ਦਰਜ ਹੋਈ। ਫਿਰ ਜਿਹੜੇ ਕਾਬਲ ਆਫੀਸਰ ਨੇ, ਉਹਨਾਂ ਦੇ ਉੱਤੇ ਆਧਾਰਿਤ ਇੱਕ SIT ਦਾ ਗਠਨ ਕੀਤਾ ਗਿਆ ਔਰ ਇਸ ਮਾਮਲੇ ਦੇ ਵਿੱਚ ਪਹਿਲੀ ਗ੍ਰਿਫਤਾਰੀ ਜਿਹੜੀ ਉਹ ਹੋਈ ਹੈ ਕੱਲ੍ਹ। ਮਿਸਟਰ ਕੋਹਲੀ ਨੇ, SS Kohli, Satinder Singh Kohli, ਜਿਹੜੇ ਕਿ CA ਨੇ, ਉਹ CA Shiromani Gurdwara ਪ੍ਰਬੰਧਕ ਕਮੇਟੀ ਦੇ ਵੀ ਰਹੇ ਨੇ ਤੇ ਉਹ CA Badal ਪਰਿਵਾਰ ਦੇ ਵੀ ਨੇ। ਬਾਦਲ ਪਰਿਵਾਰ ਦੇ ਜਿੰਨੇ ਬਿਜ਼ਨਸ ਨੇ, ਉਹਨਾਂ ਦੇ ਉਹ CA ਨੇ। ਸਮੇਂ-ਸਮੇਂ ਦੇ ਉੱਤੇ ਕਈ ਤਰ੍ਹਾਂ ਦੇ ਵਿਵਾਦ ਉਹਨਾਂ ਦੇ ਨਾਲ ਜੁੜਦੇ ਰਹੇ ਨੇ। ਮੈਂ ਉਹਨਾਂ ਵਿਵਾਦਾਂ ਦੇ ਵਿਸਥਾਰ ਦੇ ਵਿੱਚ ਨਹੀਂ ਜਾਣਾ ਜ਼ਿਆਦਾ ਦੇ ਵਿੱਚ ਕਿ ਉਹ ਕੀ ਕੀ ਵਿਵਾਦ ਸਨ, ਉਹ ਚਾਹੇ ਫੋਟੋਆਂ ਦੇ ਰੂਪ ਦੇ ਵਿੱਚ ਸਨ, ਚਾਹੇ ਕਈ ਹੋਰ ਤਰ੍ਹਾਂ ਦੇ। ਜਿਹੜੇ ਪੈਸਿਆਂ ਦਾ ਮਾਮਲਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੱਲ੍ਹ ਇੱਕ ਕਲੈਰੀਫਿਕੇਸ਼ਨ ਜਿਹੜਾ ਦਿੱਤਾ, ਜਿੱਥੋਂ ਮੈਂ ਗੱਲ ਸ਼ੁਰੂ ਕਰਨੀ ਚਾਹੁੰਦਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਨੇ ਆਦੇਸ਼ ਦਿੱਤਾ ਸੀਗਾ ਕਿ ਜਿਹੜੇ 75% ਪੈਸੇ SS Kohli ਹੋਰਾਂ ਦੇ ਅਦਾਰੇ ਨੂੰ ਗਏ ਹੋਏ ਨੇ, ਜਿਹੜਾ ਉਹਨਾਂ ਦਾ CA ਅਦਾਰਾ, ਤੇ ਉਹ ਜਮ੍ਹਾਂ ਕਰਵਾਏ ਜਾਣ, ਉਹ ਵਾਪਸ ਲਏ ਜਾਣ। ਉਹ ਵਾਪਸ ਅਜੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ ਦੇ ਵਿੱਚ ਨਹੀਂ ਪਹੁੰਚੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕਹਿੰਦੀ ਹੈ ਕਿ ਉਹਨਾਂ ਨੇ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਕੋਲੇ ਇਹ ਮਾਮਲਾ ਲੈ ਕੇ ਗਏ ਹੋਏ ਨੇ। ਲਿਜਾ ਸਕਦੇ ਨੇ, ਜੋ ਵੀ ਉਹ ਕਰ ਰਹੇ ਨੇ ਉਹ ਠੀਕ ਹੈ, ਪਰ ਇੱਥੇ ਜਿਹੜਾ ਵੱਡਾ ਸਵਾਲ ਇਹ ਹੈ, ਇਸ ਮਾਮਲੇ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜੇ ਵਕੀਲ ਰੱਖ ਰਹੇ ਨੇ, ਉਹ ਸਿਆਲਕਾ ਸਾਹਿਬ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਪੈਸੇ ਵਾਪਸ ਕੀਤੇ ਜਾਣ। ਤੇ ਕੱਲ੍ਹ ਜਦੋਂ SS Kohli ਹੋਰਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਉੱਥੇ ਉਹ ਕੋਹਲੀ ਦੇ ਵਕੀਲ ਵਜੋਂ ਵੀ ਪੇਸ਼ ਹੋਏ ਨੇ, ਉਸੇ ਹੀ ਕੋਹਲੀ ਦੇ ਵਕੀਲ ਦੇ ਵਜੋਂ, ਜਿਹੜਾ ਕਿ 328 ਸਰੂਪ ਵਾਲੇ ਮਾਮਲੇ ਦੇ ਵਿੱਚ ਜਿਹੜੀ FIR ਦਰਜ ਹੋਈ ਆ, ਉਹਦੇ ਵਿੱਚ ਨਾਮਜ਼ਦ ਹੈ।
ਹੁਣ ਇਹ ਕਨਫਲਿਕਟ ਆਫ ਇੰਟਰਸਟ ਹੈ ਜਾਂ ਫਿਰ ਜਾਣਬੁੱਝ ਕੇ ਜਿਹੜਾ ਉਹਨਾਂ ਨੂੰ ਪੇਸ਼ ਕੀਤਾ ਗਿਆ? ਜਦੋਂ ਇੱਕ ਵਕੀਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉਹ ਪੈਸੇ ਵਾਪਸ ਕਰਾਉਣ ਦੇ ਵਾਸਤੇ ਪੇਸ਼ ਹੋ ਰਿਹਾ SGPC ਵੱਲੋਂ, ਤੇ ਦੂਜੇ ਪਾਸੇ ਜਿਹੜਾ ਵਿਅਕਤੀ 328 ਸਰੂਪ ਵਾਲੇ ਮਾਮਲੇ ਦੇ ਵਿੱਚ ਨਾਮਜ਼ਦ ਹੈ, ਉਹਦੇ ਵੱਲੋਂ ਵੀ ਅਦਾਲਤ ਦੇ ਵਿੱਚ ਉਹ ਪੇਸ਼ ਹੋ ਰਿਹਾ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੱਲ੍ਹ ਇਹ ਗੱਲ ਜਿਹੜੀ ਉਹ ਇਹ ਕਹੀ ਆ, ਬਹੁਤ ਅਹਿਮ ਹੈ ਇਹ। ਉਹਨਾਂ ਕਿਹਾ ਕਿ ਇਹ ਜਿਹੜੀ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਉਹਨਾਂ ਨੇ ਕਰਵਾਈ ਸੀ, ਪਰ ਜਦੋਂ ਇਹਦੇ ਵਿੱਚ ਐਸਐਸ ਕੋਹਲੀ ਦਾ ਨਾਮ ਆ ਗਿਆ ਤਾਂ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਫ਼ਤੇ ਦੇ ਵਿੱਚ ਹੀ ਜਿਹੜਾ ਮਤਾ ਸੀ ਉਹ ਬਦਲਿਆ ਤੇ ਇਹ ਕਹਿ ਦਿੱਤਾ ਕਿ ਇਹਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਵਾਈ ਜਾਊਗੀ। ਉਹਨਾਂ ਨੇ ਇੱਕ ਅਹਿਮ ਗੱਲ ਇਹਦੇ ਵਿੱਚ ਹੋਰ ਕਹੀ ਹੈ ਕਿ ਜੇ ਇਹ ਜਿਹੜੇ ਵਿਅਕਤੀ ਸੀ, ਜਿਹੜੇ 328 ਸਰੂਪ ਵਾਲੇ ਮਾਮਲੇ ਦੇ ਵਿੱਚ ਈਸ਼ਰ ਸਿੰਘ ਹੋਰਾਂ ਦੀ ਰਿਪੋਰਟ ਦੇ ਵਿੱਚ ਸ਼ਾਮਲ ਕੀਤੇ ਗਏ ਸਨ, ਜੇ ਉਹਦੇ ਵਿੱਚ ਐਸਐਸ ਕੋਹਲੀ ਹੋਰਾਂ ਦਾ ਨਾਮ ਨਾ ਸ਼ਾਮਲ ਹੁੰਦਾ ਤਾਂ ਇਹਦੇ ਉੱਤੇ ਕਾਨੂੰਨੀ ਕਾਰਵਾਈ ਤੁਰੰਤ ਜਿਹੜੀ ਉਹ ਹੋ ਜਾਣੀ ਸੀ।